ਹਾਂ ਬਾਈ, ਕੀ ਨਾਮ ਹੈ ਤੁਹਾਡਾ?
ਗੁਰਦੇਵ ਸਿੰਘ ਹੈ ਜੀ, ਲਹਿਰਾ ਇਕਾਈ ਪ੍ਰਧਾਨ ਲਹਿਰਾ ਜੀ, ਬੀਕਜੂ ਗ੍ਰਾਮ।
ਅੱਜ ਅੰਡਰਬ੍ਰਿਜ ਕੱਲ ਪਰਸੋਂ ਦਾ ਜਿਹੜਾ ਹੈਗਾ ਪਾਣੀ ਭਰਿਆ ਹੋਇਆ ਹੈ, ਕਿਸ ਤਰ੍ਹਾਂ ਦੇ ਹਾਲਾਤ ਹੈ? ਇਹਦੇ ਵਿੱਚ ਗੱਡੀ ਗੁੱਡੀ ਵੀ ਕੋਈ ਹੈਗੀ ਹੈ, ਕੀ ਗੱਲਬਾਤ?
ਇਹਦੇ ਵਿੱਚ ਗੱਡੀ ਫਸੀ ਹੋਈ ਹੈ ਜੀ ਪਰਸੋਂ ਦੀ, ਜਿਹਚੋਂ ਚਾਰ ਬੰਦੇ ਸੀਗੇ, ਉਹ ਸੀਸੇ ਭੰਨ ਕੇ ਨਿਕਲ ਗਏ। ਹਾਲਾਤ ਇੰਨੇ ਮਾੜੇ ਨੇ ਲਹਿਰੇ ਦੇ। ਇੱਥੋਂ ਦਾ ਮੰਤਰੀ ਆਪਣਾ ਸਾਲ ਜਦੋਂ ਮੰਤਰੀ, ਉਹ ਵੀ ਨੀ ਕੋਈ ਇਹਦਾ ਵਿਕਾਸ ਦਾ ਕਰ ਰਿਹਾ। ਬੀਬੀ ਭੱਠਲ ਜੀ ਵੀ ਰਹਿ ਗਏ ਪਹਿਲਾਂ, ਉਹਨਾਂ ਨੂੰ ਕਿਸੇ ਨੇ ਕੋਈ ਨੇ ਕੋਈ ਹੱਲ ਕਰਿਆ ਇਹਦਾ। ਅੱਜ ਤਾਂ ਸਰਕਾਰ ਨੂੰ ਇਹੀ ਚਾਹੁੰਦੇ ਵੀ ਇਹਦਾ ਕੋਈ ਨਾ ਕੋਈ ਹੱਲ ਹੋਣਾ ਚਾਹੀਦਾ ਹੈ। ਇੱਧਰ ਗਰੀਬਾਂ ਦੀ ਬਸਤੀ ਹੈ ਜੀ, ਉਹ ਵੀ ਡੁੱਬੀ ਪਈ ਹੈ। ਉਹ ਸਾਰੇ ਘਰ ਤਿੜੇ ਪਏ ਨੇ ਜੀ, ਪੁਰਾਣੇ ਘਰ ਨੇ, ਐ ਨਹੀਂ ਪਤਾ ਕੋਈ ਵੱਡਾ ਹਾਦਸਾ ਵੀ ਵਾਪਰ ਸਕਦਾ ਇੱਥੇ।
ਹੂੰ ਹੁਣ ਕਿਵੇਂ ਜਿਵੇਂ ਬਾਰਿਸ਼ ਲਗਾਤਾਰ ਹੋ ਰਹੀ ਹੈ Punjab ਹਰਿਆਣਾ ਦੇ ਵਿੱਚ, ਕਿਵੇਂ ਦੇਖਦੇ ਹੋ? ਕਿਉਂਕਿ ਨੁਕਸਾਨ ਵੀ ਬਹੁਤ ਵੱਡੇ ਹੋਏ ਨੇ।
ਨੁਕਸਾਨ ਤਾਂ ਬਹੁਤ ਆ, ਹਾਲਤ ਮਾੜੇ ਨੇ ਜੀ ਸਾਰੇ Punjab ਦੇ ਵਿੱਚ, ਸਾਰੇ Punjab, ਹਰਿਆਣਾ, ਯੂਪੀ, ਹਿਮਾਚਲ, ਸਾਰਾ ਮਾੜਾ ਹੀ ਹਾਲ ਹੈ ਇਸ ਟਾਈਮ, ਕੋਈ ਉਹ ਨਹੀਂ।
ਹੂੰ, ਕੀ ਨਾਮ ਹੈ ਜੀ?
ਬੱਲ ਸਿੰਘ ਜੀ।
ਬਲ ਸਿੰਘ, ਕਿਸ ਤਰ੍ਹਾਂ ਦੇ ਹਾਲਾਤ ਹੈ Lehragaga ਦੇ? ਬਾਰਿਸ਼ ਕਿੰਨੇ ਦਿਨਾਂ ਤੋਂ ਹੋ ਰਹੀ ਹੈ?
ਹਾਲਾਤ ਬਹੁਤ ਬਹੁਤ ਮਾੜੇ ਨੇ ਹੈ ਜੀ।
ਬਰਸਾਤ।
ਬਰਸਾਤ ਨੂੰ ਅੱਜ ਤੀਜਾ ਦਿਨ ਹੈ। ਪਰਸੋਂ ਇੱਥੇ ਮਤਲਬ ਬੰਦੇ ਲੰਘਣ ਲੱਗੇ, ਚਾਰ ਮੁੰਡੇ ਤੇ ਉਹ ਗੱਡੀ 'ਚ ਸਵਿਫਟ ਡਿਜ਼ਾਇਰ, ਉਹ ਪਤਾ ਨਹੀਂ ਗੱਡੀ ਜਾ ਕੇ ਬੰਦ ਹੋ ਗਈ।
ਹੂੰ ਹੂੰ ਹੂੰ
ਉਹ ਨਿਕਲੇ ਵਿੱਚ ਨਾਲ ਉਹਨਾਂ ਕੋਲ ਚਾਲੀ ਹਜ਼ਾਰ ਰੁਪਈਆ ਵੀ ਸੀ, ਉਹ ਕੱਢ ਕੇ ਸ਼ੀਸ਼ੇ ਸ਼ੂਸ਼ੇ ਤੋੜ ਕੇ ਲੰਘੇ।
ਹੂੰ ਹੂੰ
ਇਹ ਹਾਲਾਤ ਨੇ ਬਹੁਤ ਮਾੜੇ ਨੇ। ਦੇਖੋ ਤੁਸੀਂ, ਇਹ ਭਾਖੜਾ ਲੱਗਦੀ ਹੈ ਜਾਂ ਅੰਡਰ ਬ੍ਰਿਜ ਹੈ?
ਗ-
ਭਾਖੜਾ ਵਾਂਗੂ ਪਾਣੀ ਜਾ ਰਿਹਾ। ਇੱਧਰ ਲੋਕ ਕੁੱਲੀਆਂ ਵਾਲੇ ਸਾਰੇ ਡੁੱਬੇ ਬੈਠੇ ਨੇ ਗੱਡੀ ਵਿੱਚ।
ਗੱਡੀ ਵਿੱਚ ਹੈ? ਪਿੰਡਾਂ 'ਚ ਕੀ ਹਾਲਾਤ ਨੇ?
ਪਿੰਡਾਂ 'ਚ ਵੀ ਮਾ- ਮਾੜੇ ਹਾਲ।